ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਲਾਸਟ ਤੱਕ ਦੇਖਿਆ ਕਰੋ। ਤੇ ਕੱਲ੍ਹ ਪੜਦੀ ਪੁੜਦੀ ਦਾ ਕੰਮ ਹੋ ਗਿਆ ਸੀਗਾ, ਆਹ ਦਿਖਾਉਣਾ ਮੈਂ। ਆ ਪੜਦੀ ਲੱਗ ਗਈ ਹੈ ਚਾਰੇ ਪਾਸੇ। ਆਹਾ ਆਹ ਇੱਧਰ ਲੱਗ ਗਈ ਹੈ, ਇੱਧਰੋਂ ਬਾਹਲੀ ਉੱਚੀ ਲੱਗਦੀ ਹੈ, ਪਰਲੇ ਪਾਸੋਂ ਘੱਟ ਲੱਗਦੀ ਹੈ। ਪੜਦੀ ਲੱਗ ਗਈ, ਇੱਥੇ ਲੱਗੂਗੀ ਗਰਿੱਲ। ਆ ਇੱਧਰ ਮਸ਼ੀਨ ਪਈ ਹੈ ਇੱਥੇ ਇੱਥੇ ਤੇ ਪਰਲੇ ਇੱਧਰਲੇ ਪਾਸੇ ਇੱਥੇ ਗਰਿੱਲ ਲੱਗੂਗੀ। ਤੇ ਅੱਜ ਮਿੱਟੀ ਵੀ ਪਾਉਣਗੇ, ਤਾਂ ਮਿੱਟੀ ਮੰਗਾ ਲਈ ਆਪਾਂ, ਕੋਰ ਮਿੱਟੀ ਤਾਹਾਂ ਪਾਉਣ ਵਾਸਤੇ। ਮਿੱਟੀ ਪਾ ਕੇ ਫਿਰ ਫਰਸ਼ ਲੱਗੂ। ਤੇ ਅੱਜ ਥੱਲੋਂ ਪਲਾਸਟਰ ਦਾ ਕੰਮ ਵੀ ਸ਼ੁਰੂ ਕਰਨਗੇ ਮਿਸਤਰੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਮਿੱਟੀ ਵਾਲਾ ਬਸ ਆਉਂਦਾ ਹੀ ਹੋਊਗਾ, ਉਹਨੂੰ ਫੋਨ ਕਰਤਾ ਆਪਾਂ ਤੜਕੇ ਤੜਕੇ ਵੀ ਦੋ ਟਰਾਲੇ ਮੰਗਾ ਲਏ ਕਰਾਂ ਮਿੱਟੀ ਦੇ, ਦੋ ਕੀ ਪੈਣਗੇ ਬਸ, ਜੇ ਵੱਧਦੀ ਘਟਦੀ ਦਿਸੀ ਹੋਰ ਮੰਗਾ ਲਾਂਗੇ ਫਿਰ। ਤੇ ਬਾਕੀ ਅੱਗੇ ਨਾਲ ਸਾਫ਼ ਸਫਾਈ ਵੀ ਹੋਊਗੀ ਇੱਥੇ। ਆਹ ਡਲੇ ਡੁਲੇ ਜਿਹੇ ਪਏ ਆ, ਇਹ ਮਾਰ ਕੇ ਬੋਕਰ ਥੱਲੇ ਸੁੱਟ ਦੇਣਗੇ ਤੇ ਫਿਰ ਪਾਉਣਗੇ ਮਿੱਟੀ। ਮਿੱਟੀ ਥੋੜ੍ਹੀ ਜਿਹੀ ਪਾ ਕੇ ਪਤਲੀ ਪਤਲੀ, ਫਿਰ ਉੱਤੋਂ ਦੀ ਪਊਗਾ ਕਾਗਜ਼, ਫਿਰ ਉੱਤੋਂ ਦੀ ਫਿਰ ਮਿੱਟੀ ਪਊ ਤੇ ਫਿਰ ਲੱਗੂਗੀ ਟਾਈਲਾਂ ਦੀ ਫਰਸ਼। ਟਾਈਲਾਂ ਵੀ ਆਪਾਂ ਮੰਗਾ ਰੱਖੀਆਂ, ਉਹ ਆਪਾਂ ਪਹਿਲਾਂ ਹੀ ਮੰਗਾ ਲਈਆਂ ਸੀ। ਤੇ ਕਿਰਾਂ ਤਾਹਾਂ ਵਾਲਾ ਕੰਮ ਮੁੱਕ ਗਿਆ, ਅੱਜ ਮਿੱਟੀ ਪਾਉਣ ਦਾ ਕੰਮ ਹੀ ਚੱਲੂਗਾ। ਉਹ ਆਪਦਾ ਦੇਖਣਗੇ ਹਿਸਾਬ ਕਿਤਾਬ ਮਿਸਤਰੀ ਵੀ ਕਿਵੇਂ ਕਰਨਾ। ਦੋ ਜਣੇ ਮਿੱਟੀ ਸਿੱਟਣ ਲੱਗ ਜਾਣਗੇ ਮਸ਼ੀਨ ਨਾਲ ਤੇ ਬਾਕੀ ਥੱਲੋਂ ਕਰਨਗੇ ਪਲਾਸਟਰ। ਬਾਕੀ ਪਤਾ ਪਤਾ ਨਹੀਂ ਜਿਵੇਂ ਚਾਲ ਬਣੀ ਉਵੇਂ ਚਾਲ ਬਣਾਉਣਗੇ। ਤੇ ਚਲੋ ਬਾਕੀ ਗੱਲਾਂ ਬਾਤਾਂ ਆਪਾਂ ਵੀਡੀਓ 'ਚ ਕਰਦੇ ਹਾਂ।
ਲਓ ਜੀ, ਕੋਰ ਦਾ ਟਰਾਲਾ ਪਹੁੰਚ ਗਿਆ। ਲਵਾ ਕੇ ਇੱਥੇ ਨੇੜੇ ਹੀ ਲਵਾ ਲਈ ਜਮਾਂ ਕੋਲੇ। ਹੈਂ, ਇੱਥੋਂ ਭਰਨਾ ਔਖਾ ਹੋ ਜੂਗਾ ਨਾ ਰੇੜੀਆਂ। ਥੋੜੀ ਕਹਿੰਦਾ ਪਿੱਛੇ ਲਵਾਉਣੀ ਸੀ। ਆ ਇੱਧਰ ਰੇੜੀਆਂ ਕਿਵੇਂ ਭਰਨਗੇ? ਉੱਤੇ ਖੜ ਕੇ ਭਰਨਗੇ।
ਲੈ ਗਈ ਮਿੱਟੀ ਸਾਰੀ।
ਇੱਕ ਹੋਰ ਮੰਗਾ ਕੇ ਲੱਗਦੇ ਹੱਥ ਆਈ ਨਾਲ।
ਐਂ ਰਲ ਦਸ ਮਿੰਟ।
ਪਾਣੀ ਦਾ ਪਰਦੀ ਪੁਰਦੀ ਤੇ ਵੀ ਕੋਲ ਦਾ ਖਾਈ ਦੇ ਜਿੱਤੇ ਉਹ ਲਾਈਟ ਆਈ ਜਾਂਦੀ ਹੈ ਨਾ, ਉਹ ਟੂਟੀ ਹਟ ਜਾ, ਉਧਰੋਂ ਪੈਪ ਲੱਗ ਗਈ ਯਾਰ।
ਹਮਾਰੇ ਜਵਰ ਗਿਆ, ਜਵਰ ਗਿਆ, ਗੱਟੇ ਉਹ ਲੈ ਕੇ ਆ ਲਾਲ ਜਿਹਾ ਗੱਟਾ,
ਹੈ ਗੱਟੇ ਵੀ ਪਏ ਆ,
ਲਾਲ ਜਿਹਾ ਲੈ ਕੇ ਆ।
ਗੱਟੇ ਪਏ ਆ।
ਉਹ ਲਾਲ ਜਿਹਾ ਆਖੀ ਜਾਂਦਾ ਮੈਂ।
ਆ ਜਾ ਬਾਅਦ ਚ।
ਨਹੀਂ, ਉਧਰ ਰੱਖਦੇ, ਹੋਰ ਪਾਸੇ ਰੱਖਦੇ ਕੱਟੇ।
ਗੱਟੇ ਉਧਰ ਲੈ ਗਏ ਮਿੱਟੀਆਂ ਦੇ ਆਦੇ।
ਲਓ ਜੀ, ਪਲਸਤਰ ਕਰਨਾ ਕਰਤਾ ਸ਼ੁਰੂ।
ਬੰਦੇ ਜੋ ਕੋ ਜੋਈ ਮੇਰਾ ਹੋਣਾ, ਪਤਾ ਨਹੀਂ ਕਿੱਥੋਂ ਗੋਡੇ ਤੇ ਸੱਟ ਵਾਲੀ ਉਹ ਮੇਰਾ ਸਾਡਾ ਸਾਡੇ ਨੂੰ ਜਾਊਗਾ। ਉਹ ਰਹਿਣ ਦੇ ਯਾਰ, ਐ ਜਲੂਸ ਕੱਢੀ ਜਾਂਦੇ।
ਕਾਹਦਾ
ਲੈ ਦੇ ਆ
ਜਲੂਸ ਕੱਢ।
ਲਿਆਓ।
ਲਓ ਜੀ, ਇੱਕ ਟਰਾਲਾ ਹੋਰ ਲਵਾ ਲਿਆ ਆਪਾਂ ਕੋਰ ਦਾ, ਦੋ ਟਰਾਲੇ ਲਵਾ ਲਏ ਕੋਰ ਦੇ। ਤੇ ਤਾਂ ਸਿੱਟਣ ਦਾ ਕੰਮ ਨਹੀਂ ਚੱਲਿਆ ਮਿੱਟੀ, ਉਹ ਹੁਣ ਇਹ ਨਹੀਂ ਪਤਾ ਇੱਥੇ ਕਿੰਨੇ ਦਿਨ ਪਈ ਰਹੇ। ਬਾਕੀ ਆਪਣਾ ਹਿਸਾਬ ਕਿਤਾਬ ਦੇਖਣਗੇ ਮਿਸਤਰੀ ਆਪੇ। ਤੇ ਪਲਾਸਟਰ ਦਾ ਕਰੀ ਜਾਂਦੇ ਆ ਅੰਦਰ, ਤੇ ਇੱਕ ਕਮਰੇ 'ਚ ਲੱਗੇ ਪਏ ਆ, ਇੱਕ ਕਮਰਾ ਹੀ ਹੋਊਗਾ ਲਗਭਗ। ਤੇ ਬਾਕੀ ਇੱਧਰ ਪਾਣੀ ਵੀ ਚੱਲ ਰਿਹਾ ਹੈਗਾ, ਉੱਧਰ ਖੇਤਾਂ ਵਾਲੀ ਮੋਟਰ ਤੋਂ ਟੋਆ ਭਰਨ ਦਾ ਮੋਟਰ ਲੱਗੀ ਵੀ ਆ, ਪਾਈਪ ਹਰੀ ਜੀ।
ਮਿਸਤਰੀ ਅੱਜ ਦੋ ਹੀ ਰਹਿ ਗਏ, ਇੱਕ ਮਿਸਤਰੀ ਨੂੰ ਪੈ ਗਿਆ ਕੋਈ ਕੰਮ, ਤਾਂ ਕਰਕੇ। ਕੈਮੀਕਲ ਵੀ ਪਾਈ ਜਾਂਦੇ ਆਪਾਂ ਉਹਦੇ 'ਚ, ਜਿਹੜਾ ਕੈਮੀਕਲ ਲਿਆਂਦਾ ਸੀ ਆਪਾਂ ਪਲਾਸਟਰ 'ਚ।
ਵੀਰੂ ਕੋਲ ਡੈਰੀ ਬਣਾਈ ਨਾ, ਉਹਨਾਂ ਨੇ ਵੀ ਲਿਆਂਦੇ ਸੀ ਉਹ ਜਿਹੜੇ ਆਪਾਂ ਉਹਨਾਂ ਦੇ ਪਾਏ ਸੀ ਉਹਨਾਂ ਦੇ ਲੰਬਰਦਾਰਾਂ ਦੇ ਤੰਬੇ ਜਿਹੇ ਤੇ ਉਹ ਸਰਕਾਨੇ ਜੇ ਹੋਰ ਬਾਂਸ ਦੀਆਂ ਪਾੜੀਆਂ ਜਿਹੜੀਆਂ ਉਹ ਛੋਟੀਆਂ ਛੋਟੀਆਂ ਪਤਲੀਆਂ ਪਤਲੀਆਂ ਉਹ ਬੱਕਰੇ ਦੀਆਂ। ਇਹ ਕਹਿੰਦੇ, ਕਹਿੰਦਾ ਕਿ ਉੱਥੇ ਗਾਂਆਂ ਨੂੰ ਛਾਂ ਕਰਾਂਗੇ, ਕਹਿੰਦਾ ਖੁੱਲ੍ਹੀਆਂ ਹੁੰਦੀਆਂ। ਬਈਆ ਜਿਹਾ ਲੱਗਿਆ ਬਈਆ ਨਾਲ ਕਹਿੰਦਾ, ਬਈਆ ਕਹਿੰਦਾ ਬਸ ਬਾਬਾ ਬਈਆ ਫਿਰ ਹੁਣ ਬਸ ਮੇਰੇ ਫਿਰ ਬਸ ਦੋ ਰਹਿ ਗਏ, ਦੋ ਦਿਨ ਜਾ ਕੇ ਮੁੜ ਕੇ ਨਹੀਂ ਇਹਨਾਂ ਦੇ ਆਉਂਦਾ। ਕਹਿੰਦਾ ਬੰਦੇ ਬਹੁਤ ਗੰਦੇ ਬਹਿ ਨਹੀਂ ਦਿੰਦੇ। ਮੈਂ ਭਈਆ ਜਿਹੜਾ ਵੀਰੂ ਕੇ ਲੱਗਿਆ ਜਿਹੜੀਆਂ ਗਾਂਆਂ ਨੇ, ਵੀਰੂ ਜਿਹੜਾ ਵੱਟਾ ਪੋਚਣ ਲੱਗ ਜਾਂਦਾ, ਉਹ ਵੱਟਾ ਕੋਈ ਧੂਈ ਮਾਰਦਾ ਪੋਚਣ ਨੂੰ।
ਕੌਣ? ਹੂੰ, ਕੰਮ ਤੇ ਨਾ ਕਿਉਂ ਦੂਜੇ ਤੇ।
ਕੰਮ ਤੇ ਨੀ ਲੱਗੇ ਦੂਜੇ ਤੋਂ, ਕਹਿੰਦਾ ਮੈਂ ਨਹੀਂ ਲੱਗਦਾ ਲੁੱਗਦਾ। ਇਹ ਮੈਂ ਕਿਹਾ ਪਿੰਡ ਵਾਲੇ ਆ ਜਿਹਨਾਂ ਨੂੰ ਕਹਿੰਦੇ ਫਲਾਨੇ ਆਈ ਭੱਜ ਉਹ ਨਹੀਂ ਲੱਗਦੇ ਕੰਮ।
ਉਹ ਯਾਰ ਬੱਬੂ ਵਰਗਾ ਦਾ ਗਿਆ।
ਉਹ ਪਤਾ ਕੀ ਕੀ ਗੱਲ ਹੈ, ਉਹ ਫਿਰ ਤੈਨੂੰ ਗਾਂਗਾਂ ਦਾ ਕੰਮ ਕਿਹੜਾ ਥੋੜਾ ਜਿਹਾ ਮੈਂ ਤੇ ਮੂੰਹ ਇੱਧਰ ਕਰ, ਮੂੰਹ ਇੱਧਰ ਕਰ।
ਮੂੰਹ ਇੱਧਰ ਕਰਕੇ ਥੋੜਾ ਚੱਲ ਚੱਲ।
ਲਓ ਜੀ।
ਹਾਂਜੀ, ਮਿਸਤਰੀ ਗਏ ਤੇ ਦਿਖਾਈਏ ਫਿਰ ਅੱਜ ਕੀ ਕੀਤਾ। ਅੱਜ ਕੀਤਾ ਗਿਆ ਆਹ ਬੈੱਡਰੂਮ ਪਲਸਤਰ। ਆਹ ਥੋੜ੍ਹਾ ਜਿਹਾ ਰਹਿ ਗਿਆ ਕਿਉਂਕਿ ਮਿਸਤਰੀ ਇੱਕ ਸੀ, ਬਾਕੀ ਕੰਧਾਂ ਕਰਤੀਆਂ ਸਾਰੀਆਂ। ਕੱਲ੍ਹ ਨੂੰ ਕਰਨਗੇ ਆਹ ਡਰਾਇੰਗ ਰੂਮ। ਇਹ ਤਰਾਈ ਤਰੂਈ ਕਰਤੀ ਅੱਜ ਇਹਦੀ ਤੇ ਬਾਕੀ ਖੱਡੇ ਖੁੱਡੇ ਬੰਦ ਕਰਤੇ, ਕੱਲ੍ਹ ਨੂੰ ਇਹ ਕਰਨਗੇ। ਮਿੱਟੀ ਦਾ ਕੰਮ ਅੱਜ ਚੱਲਿਆ ਨਹੀਂ ਚੜਾਉਣ ਦਾ ਤਾਂ, ਬਾਕੀ ਥਾਂ ਰੁਕ ਗਿਆ ਸਾਰਾ। ਇੱਧਰ ਬੱਜਰੀ ਪਈ ਆ, ਇੱਧਰ ਮਿੱਟੀ ਲਾਤੀ, ਪਰਲੇ ਪਾਸੇ ਬਰੇਤੀ ਪਈ ਆ, ਉਧਰ ਬੱਜਰੀ ਦੂਜੀ ਇੱਟਾਂ ਦੀ।
ਬਾਕੀ ਆਹੀ ਆਪਣੀ ਵੀਡੀਓ ਸੀ ਅੱਜ ਦੀ, ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।